ਖਬਰ ਗੁਰਾਇਆਂ ਦੇ ਨਜ਼ਦੀਕੀ ਪਿੰਡ ਰੁੜਕਾ ਕਲਾਂ ਤੋਂ ਹੈ, ਜਿੱਥੋਂ ਦਾ 22 ਸਾਲਾ ਨੌਜਵਾਨ, ਜੋ ਕਿ ਆਪਣੀ ਭੈਣ ਕੋਲੋਂ ਰੱਖੜੀ ਬਣਵਾਉਣ ਲਈ ਆਇਆ ਸੀ, ਦਾ ਇੱਕ ਦਰਦਨਾਕ ਸੜਕ ਹਾਦਸੇ ਵਿੱਚ ਦੇਹਾਂਤ ਹੋ ਗਿਆ। ਮ੍ਰਿਤਕ ਨੌਜਵਾਨ ਦੀ ਪਹਿਚਾਣ ਗੌਰਵ ਰੌਲੀ ਪੁੱਤਰ ਜੋਗੇਸ਼ ਰੌਲੀ ਵਜੋਂ ਹੋਈ ਹੈ। ਮ੍ਰਿਤਕ ਨੌਜਵਾਨ ਦੇ ਦੇਹਾਂਤ ਤੋਂ ਬਾਅਦ ਜਿੱਥੇ ਕਿ ਪਰਿਵਾਰਕ ਮੈਂਬਰਾਂ ਦਾ ਰੋ ਰੋ ਬੁਰਾ ਹਾਲ ਹੈ, ਉੱਥੇ ਹੀ ਪਿੰਡ ਵਿੱਚ ਵੀ ਮਾਤਮ ਪਸਰਿਆ ਹੋਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਨੌਜਵਾਨ ਦੇ ਪਿਤਾ ਨੇ ਦੱਸਿਆ ਕਿ ਉਸ ਦਾ ਲੜਕਾ ਗੌਰਵ ਹਿਮਾਚਲ ਪ੍ਰਦੇਸ਼ ਦੇ ਮਾਤਾ ਚਿੰਤਪੁਰਨੀ ਵਿਖੇ ਮਨਿਆਰੀ ਦੀ ਦੁਕਾਨ ਤੇ ਕੰਮ ਕਰਦਾ ਸੀ ਤੇ ਉਹ 3 ਮਹੀਨੇ ਬਾਅਦ ਵਾਪਸ ਪਿੰਡ ਆਪਣੀਆਂ ਭੈਣਾਂ ਕੋਲੋਂ ਰੱਖੜੀ ਬਣਵਾਉਣ ਲਈ ਆਇਆ ਸੀ ਤੇ ਉਹ 3 ਮਹੀਨੇ ਬਾਅਦ ਵਾਪਸ ਪਿੰਡ ਆਪਣੀਆਂ ਭੈਣਾਂ ਕੋਲੋਂ ਰੱਖੜੀ ਬਣਵਾਉਣ ਲਈ ਆਇਆ ਸੀ ਕਿ ਉਹ ਹਾਦਸੇ ਦਾ ਸ਼ਿਕਾਰ ਹੋ ਗਿਆ। ਉਹਨਾਂ ਦੱਸਿਆ ਕਿ ਉਸ ਦਾ ਪੁੱਤਰ ਜਦੋਂ ਮੋਟਰਸਾਈਕਲ ਤੇ ਆ ਰਿਹਾ ਸੀ ਤਾਂ ਰੁੜਕਾ ਕਲਾਂ ਵਿਖੇ ਹੀ ਉਸ ਦਾ ਮੋਟਰਸਾਈਕਲ ਸਲਿੱਪ ਹੋ ਕੇ ਖੰਭੇ ਨਾਲ ਜਾ ਟਕਰਾਇਆ, ਜਿਸ ਨਾਲ ਉਸ ਦੇ ਪੁੱਤਰ ਦੇ ਗੰਭੀਰ ਸੱਟਾਂ ਲੱਗ ਗਈਆਂ ਤੇ ਉਸ ਨੂੰ ਡੀਐਮਸੀ ਲਿਜਾਇਆ ਗਿਆ, ਜਿੱਥੇ ਕਿ ਡਾਕਟਰਾਂ ਨੇ ਉਸ ਨੂੰ ਪੀਜੀਆਈ ਰੈਫਰ ਕਰ ਦਿੱਤਾ, ਜਿੱਥੇ ਕਿ ਉਹ ਜ਼ਖਮਾਂ ਦੀ ਤਾਪਨਾ ਸਹਿੰਦਾ ਹੋਇਆ ਆਖਿਰ ਦਮ ਤੋੜ ਗਿਆ।
ਬ੍ਰਦਰ ਸੀਗਾ, 21-22 ਸਾਲ ਉਹਦੀ ਉਮਰ ਸੀਗੀ ਭਾਜੀ, ਤੇ ਉਹ 3 ਮਹੀਨੇ ਬਾਅਦ ਚਿੰਤਪੁਰਨੀ ਤੋਂ ਆਇਆ ਸੀਗਾ ਪਿੰਡ ਵਾਪਸ ਭੈਣਾਂ ਦੇ ਕੋਲ ਰੱਖੜੀ ਬਣਾਉਣ ਦੇ ਲਈ। ਤੇ ਉਹ ਰੱਖੜੀ ਬਣਾਉਣ ਦੇ ਲਈ ਆਇਆ, ਪਹਿਲਾਂ ਘਰੇ ਬੈਠਾ, ਮਾਮ ਦੇ ਕੋਲ ਸ਼ਾਪ 'ਤੇ ਗਿਆ, ਸ਼ਾਪ ਤੋਂ ਬਸ ਯਾਰਾਂ ਦੋਸਤਾਂ ਨੂੰ ਮਿਲਦਾ ਮਿਲਦਾ ਇੱਦਾਂ ਹੀ ਬਾਈਕ 'ਤੇ ਪਿੰਡ ਦਾ ਰਾਊਂਡ ਮਾਰਨ ਗਿਆ ਬਾਈ, ਉਹਦਾ ਮੋਟਰਸਾਈਕਲ ਥੋੜ੍ਹਾ ਤੇਜ਼ ਹੋਣ ਕਰਕੇ ਸਲਿੱਪ ਹੋ ਗਿਆ, ਸੋ ਉਹਦਾ ਐਕਸੀਡੈਂਟ ਹੋ ਗਿਆ। ਸੋ ਸੱਟਾਂ ਸੁੱਟਾਂ ਜ਼ਿਆਦਾ ਵੱਜਣ ਕਾਰਨ ਸੋ ਸਾਰੇ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ।
ਪੀਜੀਆਈ ਤੱਕ
ਪੀਜੀਆਈ ਤੱਕ ਬਹੁਤ ਜ਼ੋਰ ਲਾਇਆ ਅਸੀਂ, ਫਗਵਾੜੇ ਸਿਵਲ ਵੀ ਲੈ ਕੇ ਗਏ, ਜੋਰਾਵਰ ਹਸਪੀਟਲ ਵੀ ਲੈ ਕੇ ਗਏ, ਉੱਥੋਂ ਡੀਐਮਸੀ ਰੈਫਰ ਕੀਤਾ, ਡੀਐਮਸੀ ਤੋਂ ਵੀ ਪੀਜੀਆਈ ਵੀ ਲੈ ਕੇ ਗਏ ਬਾਅਦ ਵਿੱਚ, ਪਰ ਅਸੀਂ ਸਾਰੀ ਉਮਰ ਸਾਨੂੰ ਘਾਟਾ ਰਹੂਗਾ, ਅਸੀਂ ਉਹਨੂੰ ਬਚਾ ਨਹੀਂ ਸਕੇ। ਸੋ ਬਸ ਇਹ ਬਹੁਤ ਦੁੱਖ ਦੀ ਗੱਲ ਹੈ ਜੀ, ਜਿਹੜਾ ਸਾਡੇ ਨਾਲ ਭਾਣਾ ਵਰਤਿਆ।
ਕੀ ਨਾਮ ਸੀਗਾ ਜੀ ਉਹਦੇ ਫਾਦਰ ਸਾਹਿਬ ਦਾ? ਕੀ ਨਾਮ ਸੀ ਤੇ ਉਹਨਾਂ ਦਾ ਕੀ ਨਾਮ ਸੀਗਾ ਜੀ?
ਪਾਪਾ ਦਾ ਨਾਮ ਜੋਗੇਸ਼ ਕੁਮਾਰ ਰੌਲੀ ਜੀ, ਉਹਦਾ ਗੌਰਵ ਰੌਲੀ ਸੀਗਾ ਤੇ ਬਾਕੀ ਜੀ ਰੁੜਕਾ ਕਲਾਂ ਦੇ ਰਹਿਣ ਵਾਲੇ ਸੀ।
ਕੀ ਕੰਮ ਕਾਰ ਕਰਦਾ ਸੀਗਾ ਜੀ?
ਕੰਮ ਕਾਰ ਜੀ ਉਹ ਤਾਂ ਦੁਕਾਨਾਂ ਅਸੀਂ ਲਾਉਂਦੇ ਸੀਗੇ, ਜਿੱਦਾਂ ਚਿੰਤਪੁਰਨੀ ਨੂੰ ਪਹਿਲਾਂ ਬਾਬੇ ਬਾਲਕ ਨਾਥ ਲਈਆਂ ਹੋਈਆਂ ਸੀਗੀਆਂ ਦੁਕਾਨਾਂ, ਉੱਥੇ ਕੰਮ ਕਰਦਾ ਸੀ। ਹੁਣ ਉੱਥੋਂ ਬਾਅਦ ਚਿੰਤਪੁਰਨੀ ਮੇਲਾ ਲਾ ਕੇ ਤੇ ਰੱਖੜੀ ਬਣਾਉਣ ਦੇ ਲਈ ਆਪਣੀਆਂ ਭੈਣਾਂ ਦੇ ਕੋਲ ਆਇਆ ਸੀਗਾ।
ਉਧਰ ਪਿੰਡ ਵਾਸੀਆਂ ਨੇ ਵੀ ਮ੍ਰਿਤਕ ਨੌਜਵਾਨ ਦੇ ਦੇਹਾਂਤ ਤੇ ਦੁੱਖ ਪ੍ਰਗਟ ਕਰਦਿਆਂ ਪ੍ਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕੀਤੀ ਕਿ ਪ੍ਰਮਾਤਮਾ ਉਸ ਦੀ ਆਤਮਾ ਨੂੰ ਸ਼ਾਂਤੀ ਦੇਵੇ ਤੇ ਪਿੱਛੋਂ ਪਰਿਵਾਰ ਨੂੰ ਰੱਬ ਦਾ ਭਾਣਾ ਮੰਨਣ ਦਾ ਬਲ ਬਖਸ਼ੇ। ਨਵਰੰਗ ਚੈਨਲ ਲਈ ਪਿੰਡ ਰੁੜਕਾ ਕਲਾਂ ਤੋਂ ਰਾਜਕੁਮਾਰ ਨੰਗਲ ਦੀ ਰਿਪੋਰਟ।
ਅੱਜ ਬਹੁਤ ਹੀ ਦੁਖਦਾਈ ਘੜੀ ਆ। ਇਹ ਗੱਲ ਦੱਸਦਿਆਂ ਮੈਨੂੰ ਬੜਾ ਦੁੱਖ ਮਹਿਸੂਸ ਹੋ ਰਿਹਾ ਕਿ ਸਾਡੇ ਪਿੰਡ ਦਾ ਇੱਕ ਨੌਜਵਾਨ ਲੜਕਾ ਗੌਰਵ ਰੌਲੀ, ਸਨ of Jogesh ਰੌਲੀ, ਜਿਹੜਾ ਸਡਨਲੀ ਕਿਤੇ ਐਕਸੀਡੈਂਟ ਦੇ ਵਿੱਚ ਆ ਕੇ ਉਹਦੀ ਡੈਥ ਹੋ ਗਈ ਆ। ਪਰੰਤੂ ਉਹਨੂੰ ਬਚਾਉਣ ਵਾਸਤੇ ਬੜੀ ਕੋਸ਼ਿਸ਼ ਕੀਤੀ ਗਈ।
ਜਿਸ ਤਰ੍ਹਾਂ ਪ੍ਰਮਾਤਮਾ ਨੇ ਲਿਖਿਆ ਸੀ, ਉਹਦੇ ਸਵਾਸਾਂ ਦੀ ਪੂੰਜੀ ਖਤਮ ਹੋ ਗਈ ਸੀਗੀ। ਉਹਦੇ ਬਾਵਜੂਦ ਵੀ ਜਿੰਨੇ ਵੀ ਆਸੇ-ਪਾਸੇ ਜਿਹੜੇ ਲਾਗੇ ਬੰਦੇ ਖੜੇ ਸੀ, ਉਹਨਾਂ ਨੇ ਕਾਫੀ ਕੋਸ਼ਿਸ਼ ਕੀਤੀ, ਘਰ ਵਾਲਿਆਂ ਨੇ ਕਾਫੀ ਕੋਸ਼ਿਸ਼ ਕੀਤੀ। ਸਾਡੇ ਜੋ ਐਂਬੂਲੈਂਸ ਚੱਲਦੀ ਹੈ ਆਪਣੇ ਸਿੱਧ ਬਾਬਾ ਬਾਲਕ ਨਾਥ ਚੈਰੀਟੇਬਲ ਸੁਸਾਇਟੀ ਵੱਲੋਂ, ਉਹਦੇ ਵਿੱਚ ਲੈ ਕੇ ਉਹਨੂੰ ਪਹਿਲਾਂ ਫਗਵਾੜੇ ਲੈ ਕੇ ਗਏ, ਲੇਕਿਨ ਉੱਥੋਂ ਡਾਕਟਰ ਨੇ ਥੋੜ੍ਹਾ ਚੈੱਕ ਕਰਨ ਤੋਂ ਬਾਅਦ ਜਵਾਬ ਦੇ ਦਿੱਤਾ। ਉਸ ਤੋਂ ਬਾਅਦ ਫਿਰ ਡੀਐਮਸੀ ਲੈ ਕੇ ਗਏ, ਪਰੰਤੂ ਡੀਐਮਸੀ ਵਾਲਿਆਂ ਨੇ ਵੀ ਇਹਨੂੰ ਪੀਜੀਆਈ ਰੈਫਰ ਕਰ ਦਿੱਤਾ। ਪੀਜੀਆਈ ਲੈ ਕੇ ਜਾਂਦੇ ਸੀਗੇ, ਉੱਥੇ ਜਾ ਕੇ ਵੀ 1 ਘੰਟਾ ਡਾਕਟਰਾਂ ਨੇ ਅਣਥੱਕ ਕੋਸ਼ਿਸ਼ ਕੀਤੀ, ਪਰੰਤੂ ਉਹਦੇ ਬਾਵਜੂਦ ਵੀ ਇਸ ਨੌਜਵਾਨ ਨੂੰ ਬਚਾ ਨਹੀਂ ਸਕੇ। ਇਹ ਸਾਡੇ ਪਿੰਡ ਦੇ ਵਾਸਤੇ ਬਹੁਤ ਹੀ ਮਾੜੀ ਖਬਰ ਆ। ਅਸੀਂ ਪ੍ਰਮਾਤਮਾ ਦੇ ਚਰਨਾਂ ਵਿੱਚ ਇਹੋ ਅਰਦਾਸ ਕਰਾਂਗੇ ਕਿ ਪ੍ਰਮਾਤਮਾ ਇਸ ਨੌਜਵਾਨ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਵੇ, ਪਿੱਛੇ ਪਰਿਵਾਰ ਨੂੰ ਤੇ ਸੰਗ ਸਹੇਲੀਆਂ ਨੂੰ, ਸਾਥੀਆਂ ਨੂੰ ਇਹ ਜਿਹੜਾ ਭਾਣਾ ਮੰਨਣ ਦਾ ਬਲ ਬਖਸ਼ੇ।